ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਅ, ਤਸਵੀਰਾਂ ਅ, ਵਿਖਾਣ। ਇਹ ਤਸਵੀਰਾਂ ਹੈ, ਅ, ਸਿੰਘਪੁਰਾ ਪਿੰਡ ਦੇ ਗੁਰੂ ਘਰ ਦੀਆਂ, ਜਿੱਥੇ ਕਿ ਅੱਜ ਤੁਹਾਨੂੰ ਅ, ਦਰਸ਼ਨ ਕਰਵਾਉਂਦੇ ਆ ਮਹਾਰਾਜ ਦੇ ਲੜੀਵਾਰ ਸਰੂਪ, ਜੋ ਕਿ ਉੱਨੀ ਸੌ ਬਾਰਾਂ ਵਿੱਚ ਲਾਹੌਰ ਤੋਂ ਅ, ਛਪੇ ਹੋਏ ਹਨ ਅਤੇ ਜਿਨ੍ਹਾਂ ਦੇ ਸੋਲਾਂ ਸੌ ਦਸ ਅੰਗ ਹਨ। ਅਜੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸੰਭਾਲ ਕੇ ਸੁਸ਼ੋਭਿਤ ਕੀਤੇ ਹੋਏ ਹਨ ਅਤੇ ਪ੍ਰਬੰਧਕਾਂ ਦੇ ਨਾਲ ਅਤੇ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਸ ਅੰਗਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਪੰਜਾਬ ਦੇ ਵਿੱਚ ਸੋਲਾਂ ਸੌ ਦਸ ਅੰਗ ਇਹੀ ਗੁਰੂ ਘਰ ਦੇ ਅ, ਵਿੱਚ ਹਨ ਤੇ ਕੀ ਕਹਿ ਰਹੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਸਰ, ਅੱਜ ਮਹਾਰਾਜ ਜੀ ਦੇ ਸਰੂਪ ਦੇ ਦਰਸ਼ਨ ਕਰਵਾਏ ਗਏ ਹੈ, ਕਿੰਨੇ ਸੌ ਅ, ਸਾਲ ਪੁਰਾਣੇ ਹੈ ਤੇ ਕੀ ਇਤਿਹਾਸ ਹੈ, ਇਹਨਾਂ ਬਾਰੇ ਜਾਣਕਾਰੀ ਦਿਓ। ਆਪਣਾ ਨਾਮ ਕੀ ਹੈ?
ਮੇਰਾ ਨਾਮ ਜੀ ਗੁਰਨਾਮ ਸਿੰਘ। ਅਸੀਂ ਗੁਰੂ ਘਰ ਦੇ ਸੇਵਾਦਾਰ ਨੌਕਰ ਆਦਮੀ ਹਾਂ ਜੀ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜੀ, ਇਹ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਇੱਥੇ ਉੱਨੀ ਸੌ ਇਕਾਨਵੇਂ ਤੋਂ ਅਖੰਡ ਪਾਠਾਂ ਦੀ ਲਗਾਤਾਰ ਲੜੀ ਨਿਰੰਤਰ ਜਾਰੀ ਹੈ, ਜੋ ਚੱਲ ਰਹੀ ਹੈ, ਅੱਗੇ ਨੂੰ ਵੀ ਚੱਲ ਰਹੀ ਹੈ ਜੀ। ਇਹ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਇਸ ਲੜੀ ਦੇ ਵਿੱਚ ਭੋਗ ਪਾਏ ਗਏ ਹੈ। ਮਾਲ ਪੂੜਿਆਂ ਦਾ ਜੱਗ ਚੱਲ ਰਿਹਾ, ਖੀਰ ਪੂੜੀਆਂ ਚੱਲ ਰਹੀਆਂ, ਸੰਗਤਾਂ ਵੱਧ ਤੋਂ ਵੱਧ ਇੱਥੇ ਪਹੁੰਚੀਆਂ। ਇਸ ਸਥਾਨ ਤੇ ਅੱਜ ਉੱਨੀ ਸੌ ਬਾਰਾਂ ਤੋਂ ਛਪੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਲੜੀਵਾਰ ਸਰੂਪ, ਜਿਨ੍ਹਾਂ ਨੂੰ ਕਿ ਅੱਜ ਇੱਕ ਸੌ ਤੇਰਾਂ ਸਾਲ ਹੋ ਗਏ ਹਨ, ਸੋਲਾਂ ਸੌ ਦਸ ਅੰਗ ਹੈ, ਉਹ ਪੁਰਾਤਨ ਸਰੂਪ ਹੈ ਜੀ ਉਹ ਲੜੀਵਾਰ, ਉਹਨਾਂ ਦੇ ਅੱਜ ਸੰਗਤਾਂ ਨੂੰ ਪ੍ਰਕਾਸ਼ ਕਰਕੇ ਦਰਸ਼ਨ ਕਰਾਏ ਗਏ।
ਪੰਜਾਬ ਦੇ ਕਿਹੜੇ ਗੁਰੂ ਘਰ ਹੈ ਜਿਨ੍ਹਾਂ 'ਚ ਸੋਲਾਂ ਸੌ ਦਸ ਅੰਗ ਦੇ ਜਿਹੜੇ ਹੈ ਅ, ਗੁਰੂ ਗ੍ਰੰਥ ਸਾਹਿਬ ਹੈਗੇ ਨੇ?
ਦੇਖੋ ਜੀ, ਹੋਰ ਤਾਂ ਅਸੀਂ ਨਹੀਂ ਦੇਖੇ ਜੀ, ਪਰ ਸਾਡੇ ਜਿਹੜੇ ਬਜ਼ੁਰਗਾਂ ਨੇ ਇਹ ਜੇ ਸਾਂਭ ਕੇ ਰੱਖੇ ਹੋਏ ਆ ਜੀ। ਇਸ ਗੁਰਦੁਆਰਾ ਸਾਹਿਬ ਹੈ ਜਿਹੜਾ ਜੀ, ਇਹ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ। ਇੱਥੇ ਉੱਨੀ ਸੌ ਚੌਂਹਠ ਪੈਂਹਠ ਦੇ ਤਕਰੀਬਨ ਇਹ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੀ, ਇੱਥੇ ਛੋਟੀ ਸੀਗੀ ਜੀ, ਜੋ ਕਿ ਬਰਸਾਤ ਦੇ ਕਾਰਨ ਉਹ ਬਾਲਿਆਂ ਵਾਲੀ ਬਿਲਡਿੰਗ ਢਹਿ ਢੇਰੀ ਹੋ ਗਈ ਜੀ ਬਰਸਾਤ ਕਰਕੇ। ਫਿਰ ਜਿਹੜੇ ਸਰੂਪ ਸੀਗੇ ਜੀ, ਉਹਨਾਂ ਨੂੰ ਪਿੰਡ ਦੇ ਵਿੱਚ ਚਕੰਡੀ ਦੇ ਵਿੱਚ ਲਿਜਾਇਆ ਗਿਆ ਜੀ। ਉੱਥੇ ਉਹਨਾਂ ਨੂੰ ਪ੍ਰਕਾਸ਼ ਕੀਤਾ ਗਿਆ ਤੇ ਉੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਗਿਆ। ਤੇ ਉਸ ਸਮੇਂ ਜਦੋਂ ਮੱਧ ਹੋਇਆ ਜੀ, ਮੱਧ ਦੇ ਵਿੱਚ ਪਿੰਡ ਦੇ ਵਿਚਕਾਰ ਖੂਹ ਦੇ ਨੇੜੇ ਬੱਚੇ ਖੇਡਦੇ ਸੀਗੇ, ਉਹਨਾਂ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਗਈ। ਮੌਤ ਹੋ ਜਾਣ ਕਾਰਨ ਪਿੰਡ ਦੇ ਵਿੱਚ ਮਾਤਮ ਛਾ ਗਿਆ, ਲੋਕ ਡਰ ਗਏ। ਫਿਰ ਕਈ ਸਾਧੂ ਸੰਤਾਂ ਨੂੰ ਬੁਲਾਇਆ ਗਿਆ, ਜਿਵੇਂ ਕਿ ਸੰਤ ਬਾਬਾ ਅਜੀਤ ਸਿੰਘ ਨਥਲਪੁਰ ਵਾਲੇ ਹੈ, ਉਹਨਾਂ ਨੂੰ ਬੁਲਾਇਆ ਗਿਆ। ਪਿੰਡ ਵਾਲਿਆਂ ਨੇ ਕਿਹਾ ਕਿ ਬੱਚਾ ਠੀਕ ਹੋ ਜਾਏਗਾ, ਪਰ ਮਹਾਂਪੁਰਸ਼ਾਂ ਨੇ ਕਿਹਾ ਵੀ ਇਹ ਠੀਕ ਨਹੀਂ ਹੋਣਾ ਭਾਈ, ਮਹਾਰਾਜ ਦਾ ਭਾਣਾ, ਇਹਦਾ ਸੰਸਕਾਰ ਕਰ ਦਿਓ। ਫਿਰ ਚਮਕੌਰ ਸਾਹਿਬ ਤੋਂ ਬੀਬੀ ਸ਼ਰਨ ਕੌਰ ਦੇ ਗੁਰਦੁਆਰੇ ਤੋਂ, ਉੱਥੇ ਤੋਂ ਵੀ ਬਾਬਾ ਜੀ ਆਏ ਆ। ਉਹਨਾਂ ਨੇ ਵੀ ਆ ਕੇ ਇੱਥੇ ਪਿੰਡ ਵਾਲਿਆਂ ਨੂੰ ਸੁਝਾਅ ਦਿੱਤਾ ਤੇ ਇਹ ਗਿਰੀ ਹੋਈ ਬਿਲਡਿੰਗ ਦਾ ਨੀਂਹ ਪੱਥਰ ਰਖਾਇਆ ਕਿ ਇਸ ਨੂੰ ਦੁਬਾਰਾ ਤਿਆਰ ਕਰੋ। ਜੋ ਇਸ ਦੇ ਬਾਲੇ ਟੁੱਟੇ ਹੋਏ ਸਨ, ਉਹ ਬਾਲੇ ਚੱਕ ਕੇ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਸ਼ਰਾਬ ਕੱਢਣੀ ਸ਼ੁਰੂ ਕਰ ਦਿੱਤੀ। ਉਸ ਕਾਰਨ ਪਿੰਡ ਦੇ ਵਿੱਚ ਕਾਫੀ ਦਿੱਕਤ ਆ ਗਈ, ਲੋਕ ਡਰ ਗਏ ਵੀ ਪਤਾ ਨਹੀਂ ਕੀ ਬਣੇਗਾ। ਲੇਕਿਨ ਜਦੋਂ ਦੁਬਾਰਾ ਇਸ ਦਾ ਨੀਂਹ ਪੱਥਰ ਰੱਖਿਆ, ਫਿਰ ਇਸ ਪਿੰਡ ਦੇ ਵਿੱਚ ਇੱਕ ਭਜਨੀਕ ਪੁਰਸ਼ ਸੀਗੇ ਜੋ ਬਾਬਾ ਕੀ ਨਾਂ ਜੀ, ਬਾਬਾ ਕਿਰਪਾ ਸਿੰਘ ਜੀ, ਉਹ ਮਹਾਰਾਜਾ ਨਾਭਾ ਦੇ ਪਟਵਾਰੀ ਸਨ ਉਸ ਸਮੇਂ ਦੇ ਰਾਜ ਵਿੱਚ, ਉੱਥੇ ਨੌਕਰੀ ਕਰਦੇ ਸੀ, ਲੇਕਿਨ ਪਰ ਭਜਨ ਬੰਦਗੀ ਨਾਲ ਜੁੜੇ ਹੋਏ ਸੀ। ਉਹ ਵੀ ਇਸ ਪਿੰਡ ਦੇ ਵਿੱਚ ਆ ਕੇ ਨੌਕਰੀ ਛੱਡਿਆ ਜੀ। ਉਹਨਾਂ ਨੇ ਆਪਣੇ ਘਰ ਤੋਂ ਸਤੀਰੀਆਂ ਲਿਆ ਕੇ ਇੱਥੇ ਗੁਰਦੁਆਰਾ ਸਾਹਿਬ ਨੂੰ ਦੁਬਾਰਾ ਉਸੇ ਤਰੀਕੇ ਨਾਲ ਬਣਾਇਆ ਤੇ ਇਸ ਨੂੰ ਇਮਾਰਤ ਨੂੰ ਚਲਾਇਆ। ਤੇ ਜੋ ਪਿੰਡ ਦੇ ਵਿੱਚ ਅਖੰਡ ਪਾਠ ਆਰੰਭ ਸੀ, ਉੱਥੇ ਮਤਲਬ ਪਿੰਡ ਵਾਲਿਆਂ ਨੇ ਲੱਡੂ ਜਲੇਬੀਆਂ ਦਾ ਜੱਗ ਕਰਨ ਲਈ ਕਿਹਾ ਸੀ, ਪਰ ਲੇਕਿਨ ਨਹੀਂ ਕਰਵਾਇਆ ਗਿਆ। ਫਿਰ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਇੱਥੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਇਸ ਨਗਰ ਦੇ ਵਿੱਚ ਆਏ। ਇਸ ਨਗਰ ਦੇ ਵਿੱਚ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ। ਕਿਸੇ ਭਜਨੀਕ ਪੁਰਸ਼ ਨੇ ਦੱਸਿਆ ਕਿ ਮਹਾਰਾਜ, ਪਿੰਡ ਵਾਲਿਆਂ ਨੇ ਜੱਗ ਸੁੱਖਿਆ ਸੀ, ਬਾਬਾ ਜੀ ਨੇ ਪੈਸੇ ਦਿੱਤੇ ਕਿ ਭਾਈ ਲੋ ਜੱਗ ਕਰਾਓ, ਪਰ ਪਿੰਡ ਵਾਲਿਆਂ ਨੇ ਪੈਸੇ ਲੈਣ ਤੋਂ ਨਾ ਕਰ ਦਿੱਤੀ ਕਿ ਮਹਾਰਾਜ ਜੀ ਉਹ ਅਸੀਂ ਸਲਾਹ ਕਰਕੇ ਦੱਸਾਂਗੇ ਕਿ ਜੱਗ ਕਦੋਂ ਤੇ ਕਿਸ ਦਿਨ ਕਿਸ ਤਰੀਕ ਨੂੰ ਕਰਾਉਂਗੇ, ਆਪ ਜੀ ਦੀ ਕਿਰਪਾ ਦੇ ਨਾਲ ਕਰਾਵਾਂਗੇ। ਲੇਕਿਨ ਬਾਬਾ ਜੀ ਤੀਸਰੇ ਦਿਨ ਫਿਰ ਆ ਗਏ ਜੀ ਉੱਨੀ ਸੌ ਪਚਾਸੀ ਦੇ ਵਿੱਚ ਜੀ, ਫਰਵਰੀ ਜਾਂ ਮਾਰਚ ਦਾ ਮਹੀਨਾ ਸੀਗਾ।
ਫਿਰ ਸੰਗਤਾਂ ਨੇ ਬੇਨਤੀ ਕੀਤੀ, ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਕਿ ਮਹਾਰਾਜ ਜੀ ਅਸੀਂ ਜੱਗ ਕਰਾਉਂਗੇ, ਪਰ ਲੇਕਿਨ ਜੱਗ ਕਰਾਉਣ ਦੀ ਤਰੀਕ ਦਿੱਤੀ ਗਈ ਹੈ ਜੀ, ਪਰ ਜੱਗ ਕਰਾਇਆ ਗਿਆ, ਲੇਕਿਨ ਉਹ ਡਾਲਡੇ ਘਿਓ ਵਿੱਚ ਪਿੰਡ ਵਾਲਿਆਂ ਨੇ ਕਰਾਇਆ ਤੇ ਬਾਬਾ ਜੀ ਵੀ ਆਏ। ਤੇ ਜਦੋਂ ਬਾਬਾ ਜੀ ਆਏ ਹੰਸਾਲੀ ਵਾਲੇ ਇੱਥੇ, ਉਹਨਾਂ ਨੇ ਪੁੱਛਿਆ ਕਿ ਭਾਈ ਜੱਗ ਤੁਹਾਡਾ ਸੰਪੂਰਨ ਨਹੀਂ ਹੋਇਆ, ਕਿਸ ਘਿਓ ਦੇ ਨਾਲ ਕਰਿਆ ਸੀਗਾ ਜੀ? ਇਹਨਾਂ ਨੇ ਕਿਹਾ ਪਿੰਡ ਵਾਲਿਆਂ ਨੇ ਕਿ ਡਾਲਡੇ ਘਿਓ ਨਾਲ। ਬਾਬਾ ਜੀ ਨੇ ਫਿਰ ਤਰੀਕ ਦਿੱਤੀ ਕਿ ਭਾਈ ਹੁਣ ਦੇਸੀ ਘਿਓ ਦੀਆਂ ਦੇਸੀ ਘਿਓ ਦਾ ਜੱਗ ਕਰਨਾ ਇੱਥੇ ਲੱਡੂ ਜਲੇਬੀਆਂ ਦਾ, ਜੂਨ ਦੇ ਮਹੀਨੇ 'ਚ ਜੀ, ਤੀਹ ਜੂਨ ਨੂੰ ਇਹ ਜੱਗ ਹੋਇਆ ਸੀਗਾ ਜੀ। ਉਸ ਤੋਂ ਬਾਅਦ ਉੱਨੀ ਸੌ ਇਕਾਨਵੇਂ 'ਚ ਬਾਬਾ ਜੀ ਨੇ ਅਖੰਡ ਪਾਠਾਂ ਦੀ ਲੜੀ ਹੋਰਾਂ ਪਿੰਡਾਂ 'ਚ, ਕੁਰਾਲੀ ਸ਼ਹਿਰ 'ਚ ਵੀ ਕਿਹਾ ਕਿ ਭਾਈ ਲੜੀ ਚਲਾਓ, ਪਰ ਕੋਈ ਪਿੰਡ ਵਾਲੇ ਜਾਂ ਸ਼ਹਿਰ ਵਾਲੇ ਨਹੀਂ ਮੰਨੇ। ਪਰ ਸਿੰਘਪੁਰੇ ਨੂੰ ਪਤਾ ਨਹੀਂ ਉਹਨਾਂ ਨੂੰ ਕੀ ਇੱਥੇ ਚੱਲਣਾ ਪਿਆ, ਜੋ ਕਿ ਇਸ ਪਿੰਡ ਦੇ ਵਿੱਚ ਪਿੰਡ ਵਾਲਿਆਂ ਨੂੰ ਪ੍ਰੇਰ ਕੇ ਇੱਥੇ ਲੜੀ ਚਲਾਈ ਗਈ। ਜੋ ਬਾਬਾ ਕਿਰਪਾ ਸਿੰਘ ਸੀਗੇ ਜੀ, ਉਹ ਭਜਨੀਕ ਪੁਰਸ਼ ਸੀਗੇ ਜੀ। ਉਹਨਾਂ ਨੇ ਜਿਹੜਾ ਮੈਂ ਦੱਸਿਆ ਜੀ ਆਪ ਜੀ ਨੂੰ ਗ੍ਰੰਥ ਸਾਹਿਬ ਜੋ ਲੜੀਵਾਰ, ਉਹ ਉਹਨਾਂ ਨੇ ਉਸੇ ਸਮੇਂ ਤੋਂ ਸੰਭਾਲ ਕੇ ਰੱਖਿਆ ਸੀਗਾ ਜੀ। ਤੇ ਪਿੰਡ ਵਾਲਿਆਂ ਨੂੰ ਵੀ ਦੱਸਿਆ ਜੀ ਇਹ ਸੰਭਾਲ ਕੇ ਰੱਖਿਓ, ਇਹ ਭਾਈ ਪੁਰਾਤਨ ਹੈ, ਇਹ ਸੰਭਾਲਿਆ ਨਹੀਂ ਜਾਂਦਾ। ਲੇਕਿਨ ਉਸ ਸਮੇਂ ਤੋਂ ਜਿਹੜੀਆਂ ਵੀ ਸੰਗਤਾਂ ਸੀ, ਲੇਕਿਨ ਕਿਸੇ ਨੂੰ ਨਹੀਂ ਪਤਾ ਸੀਗਾ ਜੀ ਕਿ ਇਸ ਗੁਰੂ ਘਰ ਦੇ ਵਿੱਚ ਪੁਰਾਤਨ ਸਰੂਪ ਵੀ ਪਏ। ਇੱਕ ਇੱਥੇ ਪੋਥੀ ਸਾਹਿਬ ਵੀ ਪਈ ਹੈ ਜੋ ਸਵਾ ਸਾਲ ਪੁਰਾਣੀ ਹੈ, ਹੱਥ ਲਿਖਤ ਪੋਥੀ ਹੈ ਜੀ। ਇਹ ਵੀ ਸ਼ਾਇਦ ਸਾਨੂੰ ਇਹ ਨਹੀਂ ਪਤਾ, ਲੇਕਿਨ ਹੁਣ ਤਾਂ ਸਾਰੇ ਅਸੀਂ ਨਵੀਂ ਜਨਰੇਸ਼ਨ ਹੈ, ਹੋ ਸਕੇ ਇਹ ਭਜਨੀਕ ਪੁਰਸ਼ ਬਾਬਾ ਕਿਰਪਾ ਸਿੰਘ ਜੀ ਨੇ ਲਿਖੀ ਹੋਵੇ। ਤੇ ਜਿਹੜੇ ਸਰੂਪ ਹੈ ਇਹ ਵੀ ਉਹਨਾਂ ਨੇ ਸੰਭਾਲ ਕੇ ਰੱਖੇ ਸੀ। ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ, ਜੋ ਦਸਮ ਗ੍ਰੰਥ ਵੀ ਹੈ ਜੀ, ਤੇ ਜੋ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਸ ਲੜੀ ਦੇ ਵਿੱਚ ਬੱਚਿਆਂ ਨੂੰ, ਨਗਰ ਨਿਵਾਸੀਆਂ ਨੂੰ ਕੀਰਤਨ ਕਰਨ ਲਈ ਹਾਰਮੋਨੀਅਮ ਜਾਂ ਢੋਲਕੀ ਦਿੱਤੇ ਆ, ਉਹ ਵੀ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਜੀ।
ਜਿਹੜੇ ਬਾਬਾ ਕਿਰਪਾ ਸਿੰਘ ਜੀ ਸੀਗੇ, ਕਿਆ ਉਹਨਾਂ ਦੇ ਵੰਸ਼ ਅੱਜ ਵੀ ਇੱਥੇ ਕੋਈ ਨੇ?
ਉਹਨਾਂ ਦੇ ਵੰਸ਼, ਹਾਂਜੀ, ਇੱਥੇ ਮੁੰਡਾ ਜੀ ਇਹ ਰਵੀ ਬੜੈਚ, ਉਹ ਬੜੈਚ ਪਰਿਵਾਰਾਂ ਵਿੱਚੋਂ ਸਨ ਜੀ। ਤੇ ਉਹਨਾਂ ਨੇ ਮਤਲਬ ਪਿੰਡ ਦੇ ਵਿੱਚ ਭਜਨ ਬੰਦਗੀ ਉਹ ਕਰੀ ਹੈ ਜੀ। ਤੇ ਲੋਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਦਾਸ ਗੁਰਚਰਨ ਸਿੰਘ। ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਮਹਾਂਪੁਰਸ਼ਾਂ ਕੋਲ ਜਾਣ ਦਾ ਸਮਾਂ ਮਿਲਦਾ, ਤਾਂ ਮਹਾਂਪੁਰਸ਼ਾਂ ਦੇ ਬਚਨ, ਭਾਈ ਜਦ ਕੋਈ ਬੁੱਢਾ ਹੋ ਜਾਂਦਾ, ਸਿਆਣਾ ਹੋ ਜਾਂਦਾ ਹੈ, ਆਪਾਂ ਉਹਦੀ ਸੰਭਾਲ ਕਰਦੇ ਹਾਂ। ਤੇ ਜਦੋਂ ਕੋਈ ਰਿਟਾਇਰ ਹੋ ਜਾਂਦਾ ਤਾਂ ਉਹਨੂੰ ਸਰਕਾਰ ਵੀ ਪੈਨਸ਼ਨ ਦੇ ਦਿੰਦੀ ਹੈ। ਇਸੇ ਤਰ੍ਹਾਂ ਜਦੋਂ ਮਹਾਰਾਜ ਦੇ ਜਿਹੜੇ ਸਰੂਪ ਹੈ ਜਾਂ ਆਪਣੇ ਗੁਟਕੇ ਸਾਹਿਬ ਹੈ, ਬਿਰਧ ਹੋ ਜਾਂਦੇ ਤਾਂ ਆਪਾਂ ਨੂੰ ਉਹਨਾਂ ਦੀ ਵੀ ਸੰਭਾਲ ਕਰਨੀ ਚਾਹੀਦੀ। ਇਹ ਜਿਹੜੇ ਮਹਾਰਾਜ ਦੇ ਸਰੂਪ ਹੈ, ਇਹ ਉੱਨੀ ਸੌ ਬਾਰਾਂ ਦਾ ਪ੍ਰਿੰਟ ਹੈ ਤੇ ਬਾਬਾ ਜੀ ਦੇ ਬਚਨ ਤੇ ਭਾਈ ਜਦੋਂ ਕੋਈ ਬਿਰਧ ਹੋ ਜਾਂਦਾ ਸਰੂਪ ਸੰਭਾਲਣਾ ਹੈ, ਇਸ ਗੱਲ ਦਾ ਪਤਾ ਕਿਸੇ ਕੁਰਾਲੀ ਦੇ ਸੰਗਤਾਂ ਨੂੰ ਪਤਾ ਲੱਗਿਆ ਤਾਂ ਉਹ ਇੱਥੋਂ ਸਾਡੇ ਸਰੂਪ ਲੈਣ ਆਏ, ਭਾਈ ਆਹ ਸਰੂਪ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਨਵੇਂ ਦੇ ਦੂੰਗੇ। ਪਰ ਸਾਨੂੰ ਸੰਗਤਾਂ ਨੂੰ ਪਤਾ ਸੀ ਕਿ ਬਾਬਾ ਜੀ ਨੇ ਬਚਨ ਕਿ ਭਾਈ ਪੁਰਾਣੇ ਸਰੂਪ ਸੰਭਾਲ ਕੇ ਰੱਖਣੇ, ਜਦੋਂ ਸਾਡੇ ਕੋਲ ਕੋਈ ਪੁੱਛੂਗਾ ਵੀ ਸਾਡੀ ਪੁਰਾਣੀ ਪੁਰਾਣੀ ਚ ਕੋਈ ਅਦਲਾ ਬਦਲੀ ਹੋਊਗੀ ਤਾਂ ਅਸੀਂ ਕਿਆ ਦਿਖਾਵਾਂਗੇ ਤੁਹਾਨੂੰ। ਇਸ ਕਰਕੇ ਇਹ ਮਹਾਂਪੁਰਸ਼ਾਂ ਦੇ ਬਚਨਾਂ ਦੇ ਨਾਲ ਸਾਡੇ ਕੋਲ ਦਸਮ ਗ੍ਰੰਥਾਂ ਦੇ ਸਰੂਪ ਵੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹੈ, ਜਿਹਨਾਂ ਦੇ ਸੋਲਾਂ ਸੌ ਦਸ ਅੰਗ ਹੈ, ਲੜੀਵਾਰ ਸਰੂਪ ਹੈ, ਲਾਹੌਰ ਦੇ ਛਪੇ ਹੋਏ ਤੇ ਉੱਨੀ ਸੌ ਬਾਰਾਂ ਦਾ ਪ੍ਰਿੰਟ ਹੈ। ਇੱਕ ਦਸਮ ਗ੍ਰੰਥ ਵੀ ਹੈ ਜਿਹੜੇ ਕਿ ਉਹ ਵੀ ਲੜੀਵਾਰ ਹੈ। ਇਹ ਇੰਨਾ ਕੁ ਮੈਨੂੰ ਪਤਾ, ਹੋਰ ਵਾਹਿਗੁਰੂ ਮਹਾਰਾਜ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਵੀ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੰਸ਼ਜ ਦੇ ਜਿਹੜੇ ਉੱਨੀ ਸੌ ਬਾਰਾਂ ਦੇ ਇੱਥੇ ਮਹਾਰਾਜ ਜੀ ਪਏ ਆ ਵਿਰਾਜਮਾਨ?
ਦੇਖੋ, ਕਹਿਣਾ ਤਾਂ ਇਹੀ ਚਾਹੁੰਦੇ ਆ ਕਿ ਅਸੀਂ ਤਾਂ ਬੜੇ ਭਾਗਾਂ ਵਾਲੇ ਆ ਵੀ ਅਸੀਂ ਉਹ ਪਰਿਵਾਰਾਂ 'ਚ ਜਨਮ ਲਿਆ ਜਿਨ੍ਹਾਂ ਨੇ ਮਤਲਬ ਸਾਡੇ ਜਿਹੜੇ ਸਰਬ ਉੱਚ ਹੈ, ਸਾਡੇ ਦਸੇ ਪਾਤਸ਼ਾਹੀਆਂ ਨੇ ਆਪਣੀਆਂ ਜਾਨਾਂ ਪਰਿਵਾਰ ਵਾਰ ਕੇ ਜੋ ਸਾਨੂੰ ਦਿੱਤਾ ਉਹ ਗੁਰੂ ਗ੍ਰੰਥ ਸਾਹਿਬ ਆ। ਉਹ ਤੋਂ ਉੱਪਰ ਸਾਨੂੰ ਸਿੱਖਾਂ ਨੂੰ ਕੁਝ ਵੀ ਨਹੀਂ ਹੈਗਾ, ਕਿਉਂਕਿ ਸਾਡਾ ਅਸਲ ਗੁਰੂ ਗੁਰੂ ਗ੍ਰੰਥ ਸਾਹਿਬ ਆ। ਅਸੀਂ ਬੜੇ ਭਾਗਾਂ ਵਾਲੇ ਆ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਦਸੇ ਗੁਰੂਆਂ ਪਾਤਸ਼ਾਹੀਆਂ ਦਾ ਜਿਹੜਾ ਆਪਣਾ ਸਾਨੂੰ ਜਿਹੜੀ ਬਾਣੀ ਉਹਨਾਂ ਨੇ ਬਖਸ਼ੀ ਆ, ਉਹਨੂੰ ਸਾਂਭ ਕੇ ਰੱਖਿਆ। ਸਾਨੂੰ ਬੜੀ ਖੁਸ਼ੀ ਹੋਈ ਹੈ ਇਹ ਗੱਲ ਦੀ, ਕਿਉਂਕਿ ਦੇਖੋ ਜਿਹੜੀ ਸਿੱਖ ਕੌਮ ਹੈ ਸਾਡੇ ਤਾਂ ਸਰਵਉੱਚ ਗੁਰੂ ਗ੍ਰੰਥ ਸਾਹਿਬ ਆ। ਸਾਨੂੰ ਜਿਹੜੇ ਅੱਜ ਅਸੀਂ ਇੱਥੇ ਖੜੇ ਆ ਜਾਂ ਪੰਜਾਬ, ਪੰਜਾਬੀਅਤ, ਪੰਜਾਬ ਬਖਸ਼ਣ ਵਾਲੇ ਗੁਰੂ ਸਾਡੇ ਗੁਰੂਆਂ ਦਸੇ ਪਾਤਸ਼ਾਹੀਆਂ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਹੈ। ਦਸਵੀਂ ਪਾਤਸ਼ਾਹੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ, ਅੱਡੇ ਅੱਡੀਆਂ ਕੁਰਬਾਨੀਆਂ ਦਿੱਤੀਆਂ। ਉਸ ਤੋਂ ਬਾਅਦ ਸਾਨੂੰ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਦੱਸ ਕੇ ਦੇ ਕੇ ਗਏ ਕਿ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਡਾ ਪੰਜਾਬੀ ਜਿਹੜੇ ਪਰਿਵਾਰਾਂ 'ਚ ਜਾਂ ਪੰਜਾਬ 'ਚ ਜਨਮ ਲੈਣ ਵਾਲੇ ਹੈਗੇ ਆ ਅਸੀਂ, ਸਾਡਾ ਸਾਨੂੰ ਸਰਵਉੱਚ ਗੁਰੂ ਗ੍ਰੰਥ ਸਾਹਿਬ ਆ। ਸਾਨੂੰ ਇਹ ਚੀਜ਼ ਦੀ ਖੁਸ਼ੀ ਆ ਕਿ ਸਾਡੇ ਬਜ਼ੁਰਗਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਾਲਣ, ਜਿਹੜਾ ਅੱਡਾ ਸਤਿਕਾਰ ਰੱਖਿਆ। ਅਸੀਂ ਇਹ ਕਰਾਉਣ ਵਾਲਾ ਸਾਰਾ ਸਾਡੇ ਗੁਰੂ ਸਾਹਿਬ ਆ, ਰੱਬ ਆ, ਪਰ ਅਸੀਂ ਬਹੁਤ ਭਾਗਾਂ ਵਾਲੇ ਆ ਇਹਨਾਂ ਪਰਿਵਾਰਾਂ 'ਚ ਜਨਮ ਲਿਆ ਸੀ।
ਰਵੀ ਜੀ, ਕਿੰਨੀ ਖੁਸ਼ੀ ਹੁੰਦੀ ਹੈ ਕਿਉਂਕਿ ਇਨਸਾਨ ਖਾਲੀ ਹੱਥ ਆਉਂਦਾ ਹੈ ਤੇ ਖਾਲੀ ਹੱਥ ਜਾਂਦਾ ਹੈ। ਜਦੋਂ ਪੂਰੀ ਪੰਚਾਇਤ ਦੇ ਵਿੱਚ ਕਹਿੰਦੇ ਕਿ ਇਹਨਾਂ ਦੇ ਦਾਦਾ ਜੀ ਲੈ ਕੇ ਆਏ ਤੇ ਤੇ ਕਿਸ ਤਰ੍ਹਾਂ ਮਾਣ ਮਹਿਸੂਸ ਹੁੰਦਾ?
ਖੁਸ਼ੀ ਖੁਸ਼ੀ ਉਹੀ ਗੱਲ ਆ, ਅਸੀਂ ਮੈਂ ਯੂਥ ਵਿੱਚ ਆ, ਮੈਂ ਯੂਥ ਨੂੰ ਵੀ ਇਹੀ ਗੱਲ ਕਹਿਣਾ ਕਿ ਦੁਨੀਆ ਪਰ ਰਹਿੰਦਾ ਸਿਰਫ ਇੱਕ ਨਾਮ ਆ। ਕੋਈ ਯੂਥ ਪੈਦਾ ਹੁੰਦਾ ਕੋਈ ਮਾਂ-ਬਾਪ ਦੀ ਕੁੱਖੋਂ, ਸਿਰਫ ਪੈਸਾ ਜਾਂ ਕੋਈ ਮਤਲਬ ਗਲਤ ਚੀਜ਼ਾਂ ਨੂੰ ਅਵੋਇਡ ਕਰਕੇ ਇੱਕ ਇਹ ਚੀਜ਼ ਰਹਿ ਜਾਂਦੀ ਆ। ਕੋਈ ਅਸੀਂ ਚੰਗਾ ਕੰਮ ਕਰਦੇ ਆ ਤਾਂ ਐਵੇਂ ਉਹ ਕਿਤੇ ਨਾ ਕਿਤੇ ਲੋਕਾਂ 'ਚ ਉਹ ਚੀਜ਼ ਰਹਿੰਦੀ ਆ। ਅਸੀਂ ਗਾਹਾਂ ਨੂੰ ਵੀ ਯੂਥ ਨੂੰ ਆਹੀ ਸੰਦੇਸ਼ ਦਿੰਦਾ ਹੁੰਦਾ ਮੈਂ ਕਿ ਐਵੇਂ ਦਾ ਕੋਈ ਕੰਮ ਕਰਕੇ ਦੁਨੀਆ ਪਰ ਜਾਓ, ਤੁਹਾਡੇ ਮਾਂ-ਬਾਪ ਨੂੰ, ਤੁਹਾਡਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਰਵ ਹੋਵੇ ਕਿ ਹਾਂ ਅਸੀਂ ਇਹ ਪਰਿਵਾਰਾਂ 'ਚ ਜਨਮ ਲਿਆ। ਐਵੇਂ ਦੇ ਕੰਮ ਆਪਾਂ ਨੂੰ ਕਰਨੇ ਚਾਹੀਦੇ ਆ। ਖਾਸ ਤੌਰ ਪਰ ਸਿੱਖ ਧਰਮ 'ਚ ਜੰਮੇ ਸਾਨੂੰ ਵੱਧ ਤੋਂ ਵੱਧ ਆਪਣੇ ਗੁਰੂਆਂ ਨੇ ਜਿਹੜਾ ਆਪਣੇ ਪਰਿਵਾਰ ਵਾਰ ਕੇ ਸਾਨੂੰ ਸਿੱਖ ਧਰਮ ਬਖਸ਼ਿਆ, ਪੰਜਾਬ ਬਖਸ਼ਿਆ, ਸਾਨੂੰ ਵੱਧ ਤੋਂ ਵੱਧ ਆਪਣੇ ਪੰਜਾਬ ਦੀ ਸੇਵਾ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਿੰਦਰ ਸਿੰਘ। ਅਹ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਸਾਡੇ ਪਿੰਡ ਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਬਹੁਤ ਜ਼ਿਆਦਾ ਕਿਰਪਾ ਹੈ। ਤਕਰੀਬਨ ਬਹੁਤ ਦੇਰ ਤੋਂ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਣ ਤੋਂ ਦੋ ਹਜ਼ਾਰ ਉੱਨੀ ਸੌ ਇਕਾਨਵੇਂ ਤੋਂ ਵੀ ਪਹਿਲਾਂ ਦੇ ਬਾਬਾ ਜੀ ਇੱਥੇ ਪਿੰਡ ਦੇ ਵਿੱਚ ਆਉਂਦੇ ਰਹੇ ਤੇ ਬਹੁਤ ਸੰਗਤਾਂ ਨੂੰ ਪ੍ਰੇਰਨਾ ਕਰਕੇ ਇਹ ਲੜੀ ਜਦ ਤੋਂ ਸ਼ੁਰੂ ਹੋਈ ਹੈ, ਬਾਬਾ ਜੀ ਨੇ ਪ੍ਰੇਰਨਾ ਕਰਕੇ ਸੰਗਤਾਂ ਨੂੰ ਜੋੜਿਆ ਹੈ। ਤੇ ਇਸ ਦੇ ਵਿੱਚ ਜਿਵੇਂ ਕਿ ਸਰਦਾਰ ਗੁਰਚਰਨ ਸਿੰਘ ਜੀ ਤੇ ਇਹਨਾਂ ਦੇ ਪਿਤਾ ਜੀ ਸਰਦਾਰ ਨਸੀਬ ਸਿੰਘ ਜੀ, ਉਹਨਾਂ ਨੇ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਪਾਇਆ, ਬਹੁਤ ਹੀ ਸੇਵਾ ਕੀਤੀ। ਉਹਨਾਂ ਤੋਂ ਬਾਅਦ ਹੁਣ ਅੱਗੇ ਅੱਗੇ ਸੇਵਾਦਾਰ ਸਭ ਪਿੰਡ ਨਾਲ ਜੁੜੇ ਹੈ, ਸਭ ਪਿੰਡ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ। ਇਹ ਸਾਡੇ ਇਕੱਲੇ ਪਿੰਡ ਦਾ ਨਹੀਂ, ਸਾਰੇ ਇਲਾਕੇ ਦੇ ਹੀ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਹੈ। ਬਹੁਤ ਸ਼ਰਧਾ ਨਾਲ ਲੋਕ ਤੇ ਇਹ ਗੁਰਦੁਆਰਾ ਜਿਵੇਂ ਕਿ ਮੈਨੂੰ ਲੱਗਦਾ ਹੈ ਵੀ ਇਹ ਕੋਈ ਇਤਿਹਾਸਕ ਗੁਰਦੁਆਰਾ ਹੈ। ਜਿਵੇਂ ਕਿ ਪਹਿਲਾਂ ਇਤਿਹਾਸ ਦੱਸਿਆ ਕਿ ਸਾਡੇ ਪਿੰਡ ਵਿੱਚ ਘਟਨਾ ਵਾਪਰੀ, ਕਿਉਂ ਵਾਪਰੀ? ਕਿਉਂਕਿ ਇਹ ਕੋਈ ਇਤਿਹਾਸਕ ਗੁਰਦੁਆਰਾ ਪਹਿਲਾਂ ਤੋਂ ਹੈ। ਬਾਬਾ ਜੀ ਨੇ ਬਚਨ ਵੀ ਕੀਤੇ ਸਨ ਕਿ ਇਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀਆਂ ਦੇ ਇੱਥੇ ਚਰਨ ਪਏ ਹੋਏ ਆ। ਸੋ ਜਦ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੋਈ ਹੈ, ਪਿੰਡ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਮੇਰੇ ਨੌਲੇਜ ਵਿੱਚ ਨਹੀਂ ਹੈਗੀ ਕਿ ਹੋਈ ਹੋਵੇ, ਕਿਉਂਕਿ ਬਾਕੀ ਆਉਣਾ ਜਾਣਾ ਤਾਂ ਸੰਸਾਰ ਦਾ ਇੱਕ ਮਹਾਰਾਜ ਦੀ ਅਕਾਲ ਪੁਰਖ ਦੀ ਰੀਤ ਹੈਗੀ ਹੈ, ਜੋ ਆਇਆ ਸੋ ਚੱਲ ਹੈ, ਨਾਨਕ ਲਿਖਿਆ ਨਾਲ। ਸੋ ਆਪਣੇ ਪਿੰਡ ਦੇ ਵਿੱਚ, ਸਾਡੇ ਪਿੰਡ ਸਿੰਘਪੁਰਾ ਵਿੱਚ ਹੋਰ ਵੀ ਸਾਰੇ ਸੰਗਤਾਂ ਦਾ ਸਹਿਯੋਗ ਰਹਿੰਦਾ। ਚਾਹੇ ਜਦ ਤੋਂ ਸ੍ਰੀ ਬਾਬਾ ਜੀ ਨੇ ਇਸ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਲੜੀ ਚਲਾਈ ਹੈ, ਜਦ ਤੋਂ ਸਾਡੇ ਪਿੰਡ ਵਿੱਚ ਕੋਈ ਪਾਰਟੀ ਬਾਜੀ ਨਹੀਂ ਹੈਗੀ। ਲੰਬਰ ਸਾਹਿਬ, ਲੰਬਰਦਾਰ ਸਾਹਿਬ ਸਾਡੇ ਨਾਲ ਖੜੇ ਇੰਦਰਜੀਤ ਜੀ ਤੇ ਜੈਲਦਾਰ ਪਰਿਵਾਰ ਚੋਂ ਹਨ ਤੇ ਸਾਰੇ ਪਿੰਡ ਦਾ ਬੜਾ ਸਹਿਯੋਗ ਨਾਲ ਸੰਗਤਾਂ ਇਸ ਕਾਰਜ ਨੂੰ ਬਾਬਾ ਜੀ ਵੱਲੋਂ ਦੱਸੇ ਹੋਏ ਕਾਰਜ ਨੂੰ ਚਲਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।